ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਬਰਨ ਬਰਨ ਬਹੁ ਬਰਨ ਗੋ ਬੰਸ ਜੈਸੇ, ਏਕ ਹੀ ਬਰਨ ਦੋਹਿ ਦੂਧ ਜਗ ਜਾਨੀਐ। ਬਰਨ ਬਰਨ ਬਹੁ ਬਰਨ ਗੋ ਬੰਸ ਜੈਸੇ, ਏਕ ਹੀ ਬਰਨ ਦੋਹਿ ਦੂਧ ਜਗ ਜਾਨੀਐ। ਅਨਕ ਪ੍ਰਕਾਰ ਫਲ ਫੂਲ ਕੈ ਬਨਾਸਪਤੀ, ਏਕੈ ਰੂਪ ਅਗਨ ਸਰਬ ਮਹਿ ਸਮਾਨੀਐ। ਚਤੁਰ ਬਰਨ ਪਾਨ ਚੂਨਾ ਔ ਸੁਪਾਰੀ ਕਾਥਾ, ਆਪਾ ਕੋਇ ਮਿਲਤ ਅਨੂਪ ਰੂਪ ਠਾਨੀਐ। ਲੋਗਣ ਮੈਂ ਲੋਗਾਚਾਰ ਗੁਰਮੁਖ ਏਕੰਕਾਰ, ਸ਼ਬਦ ਸੁਰਤ ਉਨ ਮਨ ਉਨ ਮਾਨੀਐ। ਲੋਗਣ ਮੈਂ ਲੋਗਾਚਾਰ ਗੁਰਮੁਖ ਏਕੰਕਾਰ, ਸ਼ਬਦ ਸੁਰਤ ਉਨ ਮਨ ਉਨ ਮਾਨੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਉਨਤਾਲੀ ਨੰਬਰ ਇਸ ਛੰਤ ਦੇ ਵਿੱਚ ਇਸ ਸੰਸਾਰ ਤੋਂ ਨਿਰਲੇਪ ਹੋ ਚੁੱਕੇ ਗੁਰਸਿੱਖ ਦੀ ਅਵਸਥਾ ਨੂੰ ਬਿਆਨ ਕਰ ਰਹੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਦੇ, ਸੁਣਦੇ, ਵਿਚਾਰਦੇ ਹਾਂ ਤੇ ਗੁਰਮਤਿ ਦੀ ਇਸ ਗੱਲ ਦੀ ਸੋਝੀ ਗੁਰਬਾਣੀ ਦੇ ਵਿੱਚੋਂ ਸਾਨੂੰ ਪ੍ਰਾਪਤ ਹੁੰਦੀ ਹੈ ਕਿ ਕਿਤੇ ਵੀ ਗੁਰਮਤਿ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸੰਸਾਰ ਨਾਲੋਂ ਨਾਤਾ ਤੋੜਨ ਦਾ, ਘਰ ਪਰਿਵਾਰ ਤਿਆਗਣ ਦਾ, ਸੰਸਾਰ ਨੂੰ ਛੱਡਣ ਦਾ ਇਹ ਜ਼ਿਕਰ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ।
ਸਤਿਗੁਰੂ ਜੀ ਕਹਿੰਦੇ ਅੰਜਨ ਨਾਮ ਕਾਲਖ ਦਾ ਹੈ, ਅੰਜਨ ਨਾਮ ਸੁਰਮੇ ਦਾ ਹੈ। ਅੰਜਨ ਤੋਂ ਭਾਵ ਹੈ ਕਾਲਖ। ਇਹਦਾ ਅਰਥ ਹੈ ਸੰਸਾਰ ਦੇ ਵਿੱਚ ਜਿਹੜੀ ਮਾਇਆ ਵਰਤ ਰਹੀ ਹੈ, ਇਸ ਮਾਇਆ ਦੀ ਕਾਲਖ ਦੇ ਵਿੱਚ ਰਹਿੰਦਿਆਂ ਨਿਰਅੰਜਨ ਰਹੀਐ, ਭਾਵ ਮਾਇਆ ਦੀ ਕਾਲਖ ਤੋਂ ਰਹਿਤ ਰਹਿਣਾ ਹੈ। ਰਹਿਣਾ ਸੰਸਾਰ ਵਿੱਚ ਹੀ ਹੈ, ਪਰਿਵਾਰ ਵਿੱਚ ਹੀ ਹੈ, ਪਰ ਸੰਸਾਰ ਦੇ ਪਰਿਵਾਰ ਦੇ ਵਿੱਚ ਰਹਿੰਦਿਆਂ ਮਾਇਆ ਦੀ ਲੇਸ਼ ਤੋਂ, ਮਾਇਆ ਦੀ ਕਾਲਖ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ। ਸਿੱਧ ਗੋਸ਼ਟ ਬਾਣੀ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਇਸੇ ਹੀ ਬਚਨ ਨੂੰ ਸਮਝਾਉਂਦੇ ਨੇ। ਸਤਿਗੁਰੂ ਜੀ ਕਹਿੰਦੇ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ। ਸਤਿਗੁਰੂ ਜੀ ਕਹਿੰਦੇ ਜਿਵੇਂ ਜਲ ਦੇ ਵਿੱਚ, ਪਾਣੀ ਦੇ ਵਿੱਚ, ਚਿੱਕੜ ਦੇ ਵਿੱਚ ਕਮਲ ਫੁੱਲ ਹੈ ਤੇ ਹੈ ਚਿੱਕੜ ਦੇ ਵਿੱਚ ਹੀ, ਪਰ ਬਿਲਕੁਲ ਚਿੱਕੜ ਤੋਂ ਨਿਰਲੇਪ ਹੈ। ਉਹਦੇ ਤੇ ਆ ਕੇ ਭੰਵਰੇ ਸੁਗੰਧੀ ਮਾਣਦੇ ਨੇ। ਕਮਲ ਫੁੱਲ ਦੇ ਜਿਹੜੇ ਪੱਤੇ ਨੇ ਉਹਦਾ ਜਿਹੜਾ ਖੇੜਾ ਵੇਖਣ ਵਾਲਿਆਂ ਨੂੰ ਪ੍ਰਭਾਵਿਤ ਕਰਦਾ ਹੈ, ਉਹਦੀ ਸੁੰਦਰਤਾ ਮਨ ਨੂੰ ਮੋਹ ਲੈਣ ਵਾਲੀ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਹੈ ਚਿੱਕੜ ਦੇ ਵਿੱਚ ਪਰ ਬਿਲਕੁਲ ਪਾਣੀ ਤੋਂ ਨਿਰਲੇਪ ਹੈ। ਤੇ ਦੂਸਰਾ ਬਚਨ ਸਤਿਗੁਰੂ ਜੀ ਆਖਿਆ, ਮੁਰਗਾਬੀ ਜਿਹੜੀ ਪਾਣੀ ਦੇ ਵਿੱਚ ਵਿਚਰਦੀ ਹੈ, ਚੁੱਭੀਆਂ ਮਾਰਦੀ ਹੈ, ਪਰ ਉਹ ਬਿਲਕੁਲ ਆਪਣੇ ਖੰਭ ਨਹੀਂ ਭਿੱਜਣ ਦਿੰਦੀ। ਉਹ ਪਾਣੀ ਦੇ ਵਿੱਚ ਰਹਿ ਕੇ ਵੀ ਪਾਣੀ ਤੋਂ ਨਿਰਲੇਪ ਹੈ, ਬਿਲਕੁਲ ਉਹ ਪਾਣੀ ਦੀ ਜਿਹੜੀ ਲੇਪ ਹੈ, ਪਾਣੀ ਦਾ ਗਿੱਲਾਪਣ ਹੈ, ਉਹਦੇ ਤੋਂ ਆਪਣੇ ਆਪ ਨੂੰ ਬਚਾ ਲੈਂਦੀ ਹੈ। ਉਵੇਂ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਬਹੁਤ ਸਾਰੇ ਬਚਨ ਨੇ ਕਿ ਸਤਿਗੁਰੂ ਜੀ ਦੇ ਬਚਨ ਨੇ ਕਿ ਸਤਿਗੁਰ ਕੀ ਇਹ ਹੈ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਕਿ ਪੁੱਤਰ ਪਤਨੀ ਸੰਸਾਰ ਪਰਿਵਾਰ ਵਿੱਚ ਰਹਿੰਦਿਆਂ ਪਰਮ ਪਦਵੀ ਨੂੰ ਪ੍ਰਾਪਤ ਕਰਨਾ, ਉਹਦਾ ਤਰੀਕਾ ਇਹ ਹੈ ਕਿ ਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੇ। ਸੋ ਗੁਰਮਤਿ ਇਹ ਗੱਲ ਸਿਖਾਉਂਦੀ ਹੈ ਕਿ ਰਹਿਣਾ ਸੰਸਾਰ ਵਿੱਚ ਹੈ, ਪਰ ਸੰਸਾਰ ਦੇ ਪਦਾਰਥਾਂ ਦੇ ਮੋਹ ਤੋਂ ਨਿਰਲੇਪ ਰਹਿਣਾ ਹੈ। ਰਹਿਣਾ ਪਰਿਵਾਰ ਵਿੱਚ ਹੀ ਹੈ, ਪਰਿਵਾਰ ਦੇ ਮੋਹ ਤੋਂ ਨਿਰਲੇਪ ਰਹਿਣਾ ਹੈ। ਉਵੇਂ ਜਿਵੇਂ ਭਾਈ ਗੁਰਦਾਸ ਜੀ ਨੇ ਇੱਥੇ ਕੁਝ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ ਕਿ ਗੁਰਸਿੱਖ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਰਹਿੰਦਿਆਂ ਵੀ ਇੱਕ ਨਿਰੰਕਾਰ ਨਾਲ ਕਿਵੇਂ ਆਪਣੀ ਸੁਰਤ ਨੂੰ ਜੋੜ ਕੇ ਰੱਖਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਬਰਨ ਬਰਨ ਬਹੁ ਬਰਨ ਗੋ ਬੰਸ ਜੈਸੇ। ਗੋ ਬੰਸ ਦਾ ਅਰਥ ਹੈ ਗਊਆਂ ਦੀ ਜਾਤੀ, ਬਰਨ ਦਾ ਅਰਥ ਹੈ ਰੰਗ, ਨਸਲ। ਭਾਈ ਗੁਰਦਾਸ ਜੀ ਕਹਿੰਦੇ ਜਿਹੜੀ ਗਾਂ ਹੈ ਉਹ ਗਾਂ ਜਿਹੜੀ ਹੈ, ਬਰਨ ਦਾ ਅਰਥ ਹੈ ਨਸਲ ਜਾਂ ਰੰਗ। ਜਿਹੜੀਆਂ ਗਾਵਾਂ ਨੇ ਉਹਨਾਂ ਦੀਆਂ ਅਨੇਕ ਨਸਲਾਂ ਨੇ, ਅਨੇਕ ਉਹਨਾਂ ਦੇ ਰੰਗ ਰੂਪ ਨੇ। ਇਕੱਲੇ ਭਾਰਤ ਦੇਸ਼ ਦੇ ਵਿੱਚ ਹੀ ਲਗਭਗ ਅੱਸੀ ਦੇ ਕਰੀਬ ਗਾਵਾਂ ਦੀਆਂ ਵੱਖ-ਵੱਖ ਨਸਲਾਂ ਨੇ, ਉਹਨਾਂ ਦੇ ਵੱਖਰੇ ਵੱਖਰੇ ਰੰਗ ਨੇ। ਕੋਈ ਛੋਟੀਆਂ ਨੇ, ਕੋਈ ਵੱਡੀਆਂ ਨੇ, ਕੋਈ ਸਿੰਗ ਵਾਲੀਆਂ ਨੇ, ਕੋਈ ਬਿਨਾਂ ਸਿੰਗ ਤੋਂ ਨੇ। ਸੋ ਇਸ ਤਰ੍ਹਾਂ ਅੱਜ ਕੱਲ੍ਹ ਤੇ ਹੁਣ ਇੱਕ ਨਵੀਂ ਨਸਲ ਆਈ ਹੈ ਜਿਨ੍ਹਾਂ ਦਾ ਕੱਦ ਛੱਤੀ ਤੋਂ ਚਾਲੀ ਪੰਜਤਾਲੀ ਇੰਚ ਦੇ ਕਰੀਬ ਹੁੰਦਾ ਹੈ। ਛੋਟੇ-ਛੋਟੇ ਕੱਦ ਦੀਆਂ ਗਾਵਾਂ, ਨਵੀਂ ਨਸਲ ਇੱਕ ਤਿਆਰ ਕੀਤੀ ਜਾ ਰਹੀ ਹੈ। ਕਹਿਣ ਤੋਂ ਭਾਵ ਉਹ ਗਾਵਾਂ ਵੀ ਜਿਹੜੀਆਂ ਉਹ ਵੀ ਬਹੁਤ ਸਾਰਾ ਦੁੱਧ ਜਿਹੜਾ ਉਹ ਦਿੰਦੀਆਂ ਨੇ। ਸੋ ਗਾਵਾਂ ਜਿਹੜੀਆਂ ਉਹਨਾਂ ਦੇ ਰੰਗ ਵੱਖਰੇ ਵੱਖਰੇ ਨੇ, ਉਹਨਾਂ ਦੀਆਂ ਨਸਲਾਂ ਵੱਖਰੀਆਂ ਵੱਖਰੀਆਂ ਨੇ। ਦੂਸਰੇ ਦੇਸ਼ਾਂ ਦੀਆਂ ਗਾਵਾਂ ਜਿਹੜੀਆਂ ਉਹਨਾਂ ਦੀਆਂ ਨਸਲਾਂ ਵੱਖਰੀਆਂ ਵੱਖਰੀਆਂ ਨੇ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ, ਬਰਨ ਬਰਨ ਬਹੁ ਬਰਨ ਗੋ ਬੰਸ ਜੈਸੇ। ਗਾਵਾਂ ਦੀਆਂ ਨਸਲਾਂ ਵੱਖਰੀਆਂ ਨੇ, ਰੰਗ ਵੱਖਰੇ ਨੇ, ਰੂਪ ਰੇਖ ਆਕਾਰ ਵੱਖਰੇ ਹੋ ਸਕਦੇ ਨੇ, ਪਰ ਏਕ ਹੀ ਬਰਨ ਦੋਹੇ ਦੂਧ ਜਗ ਜਾਨੀਐ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ, ਦੋਹੇ ਦਾ ਅਰਥ ਹੁੰਦਾ ਜੀ ਚੋਣਾ, ਦੁੱਧ ਦਾ ਅਰਥ ਹੈ ਦੁੱਧ, ਚੋਇਆ ਹੋਇਆ ਦੁੱਧ। ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਗਾਵਾਂ ਦੇ ਰੰਗ ਨਸਲ ਵੱਖਰੇ ਵੱਖਰੇ ਹੋ ਸਕਦੇ ਨੇ, ਜਾਤੀਆਂ ਨਸਲਾਂ ਵੱਖਰੀਆਂ ਨੇ, ਪਰ ਉਹਨਾਂ ਗਾਵਾਂ ਦਾ ਜਿਹੜਾ ਦੁੱਧ ਹੈ, ਚੋਏ ਹੋਏ ਦੁੱਧ ਦਾ ਰੰਗ ਜਿਹੜਾ ਹੈ ਉਹ ਇੱਕ ਹੀ ਹੈ। ਚੋਏ ਹੋਏ ਦੁੱਧ ਦਾ ਜਿਹੜਾ ਸਵਾਦ ਗੁਣ ਹੈ ਉਹਦੇ ਵਿੱਚ ਫਰਕ ਨਹੀਂ ਪੈਂਦਾ। ਉਹਦਾ ਜਿਹੜਾ ਦੁੱਧ ਹੈ ਉਹਦਾ ਇੱਕੋ ਹੀ ਰੂਪ ਹੈ, ਇੱਕੋ ਹੀ ਉਹਦਾ ਰੰਗ ਹੈ ਤੇ ਇੱਕੋ ਜਿਹੀ ਉਹਦੇ ਗੁਣ ਨੇ। ਨਸਲਾਂ ਗਾਵਾਂ ਦੀਆਂ ਵੱਖਰੀਆਂ ਨੇ, ਪਰ ਦੁੱਧ ਜਿਹੜਾ ਉਹ ਇੱਕ ਹੀ ਜੈਸਾ ਹੈ। ਉਵੇਂ ਜਿਵੇਂ ਸੰਸਾਰ ਤੇ ਵੱਖ-ਵੱਖ ਤਰ੍ਹਾਂ ਦੇ ਲੋਕ ਨੇ, ਵੱਖ-ਵੱਖ ਤਰ੍ਹਾਂ ਦੀਆਂ ਜਾਤਾਂ, ਨਸਲਾਂ, ਰੂਪ ਰੰਗ ਨੇ, ਪਰ ਜਿਹੜੀ ਅੰਦਰ ਜੋਤ ਵਰਤ ਰਹੀ ਹੈ, ਅਕਾਲ ਪੁਰਖ ਦੀ ਸੱਤਾ ਵਰਤ ਰਹੀ, ਉਹ ਸਾਰੇ ਬ੍ਰਹਿਮੰਡ ਦੇ ਵਿੱਚ ਜਿੰਨੇ ਜੀਵ ਨੇ ਉਹਨਾਂ ਦੇ ਅੰਦਰ ਇੱਕ ਹੀ ਵਰਤ ਰਹੀ ਹੈ। ਇਸੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਖਿਆ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਕਿ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਅੰਦਰ ਉਹ ਪਰਮਾਤਮਾ ਆਪ ਬੋਲ ਰਿਹਾ। ਜਿਵੇਂ ਅਨੇਕ ਜਾਤੀਆਂ, ਰੰਗਾਂ, ਨਸਲਾਂ ਦੀਆਂ ਗਾਵਾਂ ਵਿੱਚ ਦੁੱਧ ਇੱਕ ਹੀ ਹੈ, ਉਵੇਂ ਅਨੇਕ ਅਨੰਤ ਪ੍ਰਕਾਰ ਦੇ ਜੀਵਾਂ ਦੇ ਵਿੱਚ ਅਕਾਲ ਪੁਰਖ ਦੀ ਜੋਤ ਇੱਕ ਹੀ ਹੈ। ਉਹ ਪਰਮਾਤਮਾ ਇੱਕ ਆਪ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਭਾਈ ਗੁਰਦਾਸ ਜੀ ਕਹਿੰਦੇ, ਅਨਕ ਪ੍ਰਕਾਰ ਫਲ ਫੂਲ ਕੈ ਬਨਾਸਪਤੀ। ਏਡੀ ਵੱਡੀ ਧਰਤੀ ਹੈ, ਇਸ ਧਰਤੀ ਦੇ ਉੱਪਰ ਅਨੇਕ ਤਰ੍ਹਾਂ ਦੀ ਬਨਸਪਤੀ ਹੈ, ਅਨੇਕ ਤਰ੍ਹਾਂ ਦੇ ਉਹਨੂੰ ਫਲ ਲੱਗਦੇ ਨੇ, ਫੁੱਲ ਲੱਗਦੇ ਨੇ। ਭਾਰਤ ਦੇਸ਼ ਦੀ ਬਨਸਪਤੀ ਫੁੱਲ ਫਲ ਵੱਖਰੇ ਤਰ੍ਹਾਂ ਦੇ ਨੇ, ਅੰਨ ਦੇਸ਼ਾਂ ਦੇ ਫਲ ਫੁੱਲ ਵੱਖਰੇ ਤਰ੍ਹਾਂ ਦੇ ਨੇ, ਅਨੇਕ ਤਰ੍ਹਾਂ ਦੀ ਬਨਸਪਤੀ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹਦੇ ਵਿੱਚ ਅਨੇਕ ਪ੍ਰਕਾਰ ਦੇ ਫਲ ਨੇ, ਫੁੱਲ ਨੇ, ਵੱਖਰੇ ਵੱਖਰੇ ਫੁੱਲਾਂ ਦੀ, ਵੱਖਰੇ ਵੱਖਰੇ ਫਲਾਂ ਵਾਲੀ, ਵੱਖਰੇ ਵੱਖਰੇ ਆਕਾਰ ਦੀ ਬਨਸਪਤੀ ਹੈ। ਪਰ ਏਕ ਰੂਪ ਅਗਨ ਸਰਬ ਮੈਂ ਸਮਾਨੀਐ। ਭਾਈ ਗੁਰਦਾਸ ਜੀ ਕਹਿੰਦੇ ਭਾਵੇਂ ਜਿੰਨੀ ਵੀ ਧਰਤੀ ਦੀ ਬਨਸਪਤੀ ਹੈ ਜਾਂ ਕਿਸੇ ਹੋਰ ਪਲੈਨਟ ਤੇ ਵੀ ਕੋਈ ਬਨਸਪਤੀ ਉੱਗਦੀ ਹੋਵੇਗੀ, ਭਾਈ ਗੁਰਦਾਸ ਜੀ ਕਹਿੰਦੇ ਨੇ ਜਿੰਨੀ ਵੀ ਇਸ ਸੰਸਾਰ ਦੇ ਬ੍ਰਹਿਮੰਡ ਦੇ ਵਿੱਚ ਅਕਾਲ ਪੁਰਖ ਦੀ ਰਚਨਾ ਵਿੱਚ ਬਨਸਪਤੀ ਪੈਦਾ ਹੋਈ ਹੈ, ਬਨਸਪਤੀ ਦਾ ਆਕਾਰ ਵੱਖਰਾ ਹੋ ਸਕਦਾ ਹੈ, ਰੰਗ, ਫਲ, ਫੁੱਲ, ਪੱਤੇ ਵੱਖਰੇ ਵੱਖਰੇ ਹੋ ਸਕਦੇ ਨੇ, ਪਰ ਏਕ ਰੂਪ ਅਗਨ, ਜਿਹੜੀ ਅੱਗ ਹੈ ਉਹਦੇ ਵਿੱਚ ਉਹਦਾ ਰੂਪ ਇੱਕ ਹੀ ਹੈ। ਅੱਗ ਦਾ ਕੰਮ ਵੀ ਇੱਕ ਹੀ ਹੈ, ਰੂਪ ਵੀ ਇੱਕ ਹੀ ਹੈ। ਅੱਗ ਦਾ ਕੰਮ ਹੈ ਗਰਮੈਸ਼ ਦੇਣਾ, ਸੇਕ ਦੇਣਾ, ਉਹ ਗਰਮ ਕਰਦੀ ਹੈ, ਗਰਮੈਸ਼ ਦਿੰਦੀ ਹੈ ਤੇ ਰੂਪ ਉਹਦਾ ਕੇਵਲ ਪੀਲਾ ਹੀ ਹੈ। ਜਿੱਥੇ ਮਰਜ਼ੀ ਅੱਗ ਹੋਵੇ, ਸੂਰਜ ਤੋਂ ਲੈ ਕੇ ਧਰਤੀ ਦੀ ਜਿੰਨੀ ਬਨਸਪਤੀ ਹੈ ਉਹਦਾ ਰੰਗ ਇੱਕੋ ਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਸਰਬ ਮੈਂ ਸਮਾਨੀਐ, ਸਾਰਿਆਂ ਵਿੱਚੋਂ ਸਮਾਨ ਹੈ। ਬਨਸਪਤੀ ਦੀ ਅੱਗ ਦਾ ਰੰਗ ਤੇ ਉਹਦਾ ਜਿਹੜਾ ਗੁਣ ਹੈ ਸਾਰਿਆਂ ਵਿੱਚ ਸਮਾਨ ਹੈ। ਉਵੇਂ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਜਿੰਨੀ ਰਚਨਾ ਪਰਮਾਤਮਾ ਨੇ ਰਚੀ ਹੈ ਉਹ ਆਕਾਰ ਵੱਖ ਹੋ ਸਕਦੇ ਨੇ, ਰੂਪ ਰੰਗ ਸਭ ਕੁਝ ਭਿੰਨ ਹੋ ਸਕਦਾ ਹੈ, ਪਰ ਜਿਹੜੀ ਅਕਾਲ ਪੁਰਖ ਦੀ ਜੋਤ ਅੰਦਰ ਵਰਤ ਰਹੀ ਹੈ, ਜਿਹੜੀ ਉਹਦੀ ਸੱਤਾ ਹੈ, ਸਭ ਮੈਂ ਜੋਤ ਜੋਤ ਹੈ ਸੋਏ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ ਸਗਲ ਬਨਸਪਤ ਮੈਂ ਬੈਸੰਤਰ, ਕਿ ਜਿੰਨੀ ਬਨਸਪਤੀ ਉਹਦੇ ਵਿੱਚ ਅੱਗ ਹੈ ਤੇ ਅੱਗ ਵੱਖਰੀ ਵੱਖਰੀ ਨਹੀਂ ਹੈ, ਅੱਗ ਸਾਰਿਆਂ ਵਿੱਚ ਇੱਕੋ ਜਿਹੀ ਹੋਈ ਜਿਹੜੀ ਉਹ ਆਪਾ ਵਰਤਾ ਰਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਚਤੁਰ ਬਰਨ ਪਾਨ ਚੂਨਾ ਉਹ ਸੁਪਾਰੀ ਕਾਥਾ। ਹੁਣ ਜਿਹੜੇ ਵੀਰ ਸੁਪਾਰੀ ਪਾਨ ਆਦਿ ਖਾਂਦੇ ਨੇ ਉਹਨਾਂ ਨੂੰ ਪਤਾ ਹੈ, ਜਾਂ ਆਪਾਂ ਸੰਸਾਰ ਤੇ ਵਿਚਰਦਿਆਂ ਵੇਖਦੇ ਹਾਂ ਕਿ ਜਿਹੜਾ ਪਾਨ ਬਣਦਾ, ਨਾਮ ਸਿਰਫ ਪਾਨ ਹੀ ਹੈ, ਪਰ ਇਹਦੇ ਵਿੱਚ ਚੀਜ਼ਾਂ ਚਾਰ ਮਿਲਦੀਆਂ। ਇੱਕ ਪਾਨ ਦੇ ਪੱਤੇ, ਦੂਸਰਾ ਚੂਨਾ, ਤੀਸਰੀ ਸੁਪਾਰੀ ਤੇ ਚੌਥਾ ਹੁੰਦਾ ਕੱਥਾ। ਭਾਈ ਗੁਰਦਾਸ ਜੀ ਕਹਿੰਦੇ ਚਾਰ ਚੀਜ਼ਾਂ ਨੇ, ਭਾਵ ਚਾਰ ਵੱਖਰੇ ਵੱਖਰੇ ਰੰਗ ਨੇ, ਕਿ ਪੱਤਿਆਂ ਦਾ ਰੰਗ ਹਰਾ ਹੈ, ਚੂਨੇ ਦਾ ਰੰਗ ਹੋਰ ਹੈ, ਸੁਪਾਰੀ ਦਾ ਹੋਰ ਹੈ, ਕਾਥੇ ਕੱਥੇ ਦਾ ਹੋਰ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਚਾਰ ਕਿਸਮਾਂ ਦੇ ਵੱਖਰੇ ਵੱਖਰੇ ਰੰਗ, ਪਾਨ ਦਾ ਪੱਤਾ, ਚੂਨਾ, ਸੁਪਾਰੀ ਤੇ ਕੱਥਾ, ਜਦੋਂ ਇਹਨਾਂ ਚਾਰਾਂ ਨੇ ਆਪਾ ਗਵਾਇਆ, ਪਾਨ ਦੇ ਵਿੱਚ ਮਿਲ ਕੇ ਚੂਨਾ, ਕੱਥਾ ਤੇ ਸੁਪਾਰੀ ਇਕੱਠੇ ਹੋਏ ਤੇ ਜਦੋਂ ਇਹਨੂੰ ਚੱਬਦੇ ਨੇ ਤੇ ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਦਾ ਇੱਕੋ ਰੰਗ ਮਿਲ ਜਾਂਦਾ ਹੈ। ਆਪਾ ਆਪ ਗਵਾਉਣ ਦਾ ਫਲ ਕੀ ਮਿਲਿਆ? ਭਾਈ ਗੁਰਦਾਸ ਜੀ ਕਹਿੰਦੇ ਆਪਾ ਖੋਏ, ਜਦੋਂ ਪਾਨ, ਚੂਨਾ, ਸੁਪਾਰੀ ਤੇ ਕਾਥੇ ਨੇ ਜਾਂ ਕੱਥਾ ਕਹਿ ਲੈਂਦੇ, ਉਹਨੇ ਆਪਣਾ ਆਪਾ ਗਵਾਇਆ। ਤੇ ਭਾਈ ਗੁਰਦਾਸ ਜੀ ਕਹਿੰਦੇ ਮਿਲਤ ਅਨੂਪ ਰੂਪ ਠਾਨੀਐ, ਆਪਾ ਖੋਏ ਮਿਲਤ ਅਨੂਪ ਰੂਪ ਠਾਨੀ, ਕਹਿੰਦੇ ਆਪਾ ਗਵਾਉਣ ਦਾ ਫਲ ਮਿਲਿਆ, ਉਹਨਾਂ ਨੂੰ ਇੱਕ ਨਵਾਂ ਰੰਗ ਮਿਲਿਆ ਜਿਹਦੀ ਉਪਮਾ ਭਾਈ ਗੁਰਦਾਸ ਜੀ ਕਹਿੰਦੇ ਨਹੀਂ ਕਹੀ ਜਾ ਸਕਦੀ। ਉਹ ਰੰਗ ਹੁੰਦਾ ਜੀ ਸੂਹਾ ਲਾਲ। ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਚੌਵਾਂ ਨੇ ਆਪਾ ਗਵਾਇਆ ਤੇ ਸੁੰਦਰ ਲਾਲ ਗੁਲਾਲ ਰੰਗ ਬਣਦਾ। ਉਵੇਂ ਜਿਵੇਂ ਜਦੋਂ ਅਸੀਂ ਆਪਾ ਗਵਾਉਂਦੇ ਹਾਂ, ਅਕਾਲ ਪੁਰਖ ਦੇ ਨਾਮ ਦਾ ਰੰਗ ਚਿਹਰੇ ਤੇ ਚੜ੍ਹ ਜਾਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਲਾਲ ਰੰਗ ਜਿਸ ਕਉ ਲੱਗਾ ਤਿਸ ਕਉ ਲੱਗਾ ਜਿਸ ਕੇ ਵਡਭਾਗਾ, ਉਹਦੇ ਅੰਦਰ ਇਹ ਰੰਗ ਚੜ੍ਹਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ।
ਅੰਦਰ ਇਹ ਰੰਗ ਚੜ੍ਹਦਾ।
ਇਹ ਰੰਗ ਚੜ੍ਹਦਾ ਆਪਾ ਗਵਾਉਣ ਦੇ ਨਾਲ ਅੰਦਰੋਂ ਪਰਮਾਤਮਾ ਦਾ ਉਹ ਤੇਜ ਪ੍ਰਤਾਪ ਜਿਹੜਾ ਉਹ ਪ੍ਰਗਟ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਪਾਨ, ਸੁਪਾਰੀ, ਚੂਨਾ ਤੇ ਕੱਥਾ ਆਪਾ ਗਵਾਉਂਦੇ ਨੇ, ਇੱਕ ਨਵਾਂ ਰੰਗ ਚੜ੍ਹਦਾ ਹੈ। ਉਵੇਂ ਜਿਵੇਂ ਸੰਸਾਰ ਤੇ ਵਿਚਰਦਿਆਂ ਜਦੋਂ ਬੰਦਾ ਆਪਣੀ ਹਉਮੈ ਦਾ ਰੰਗ ਗਵਾਉਂਦਾ ਹੈ, ਉਹਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਲੋਗਣ ਮੈਂ ਲੋਗਾਚਾਰ। ਹੁਣ ਭਾਈ ਗੁਰਦਾਸ ਜੀ ਆਪਣੀ ਗੱਲ ਕਰਦੇ ਨੇ, ਕਹਿੰਦੇ ਜਿਵੇਂ ਗਾਵਾਂ ਵੱਖਰੇ ਵੱਖਰੇ ਜਾਤਾਂ, ਨਸਲਾਂ, ਰੰਗਾਂ, ਰੂਪਾਂ ਦੀਆਂ ਸੰਸਾਰ ਤੇ ਵਿਚਰਦੀਆਂ, ਜਿਵੇਂ ਅਨੇਕ ਪ੍ਰਕਾਰ ਦੀ ਬਨਾਸਪਤੀ, ਫਲ, ਫੁੱਲ, ਪੱਤੇ ਵੱਖਰੇ ਵੱਖਰੇ ਆਕਾਰ, ਰੰਗ, ਰੂਪ ਦੇ ਨੇ, ਜਿਵੇਂ ਪਾਨ, ਚੂਨਾ, ਸੁਪਾਰੀ, ਕਾਥਾ ਵੱਖਰੇ ਵੱਖਰੇ ਨੇ, ਵੇਖਣ ਵਾਲਿਆਂ ਨੂੰ ਇਹ ਬਿਲਕੁਲ ਵੱਖਰੇ ਵੱਖਰੇ ਨਜ਼ਰ ਆਉਂਦੇ ਨੇ, ਪਰ ਉਹਨਾਂ ਦੇ ਅੰਦਰ ਜਿਹੜੀ ਜਿਹੜੇ ਗੁਣ ਕੰਮ ਕਰ ਰਹੇ ਨੇ ਉਹ ਬਿਲਕੁਲ ਇੱਕੋ ਜਿਹੇ ਨੇ। ਉਵੇਂ ਜਿਵੇਂ ਲੋਗਣ ਮੈਂ ਲੋਗਾਚਾਰ, ਸੰਸਾਰ ਤੇ ਵਿਚਰਦਿਆਂ ਜਿਹੜਾ ਗੁਰਮੁਖ ਹੈ, ਗੁਰੂ ਦੀ ਸ਼ਰਨ ਵਿੱਚ ਆਉਣ ਵਾਲਾ ਹੈ, ਉਹ ਲੋਕਾਂ ਦੇ ਵਿੱਚ ਵਿਚਰਦਾ ਤੇ ਇੰਝ ਹੀ ਲੱਗਦਾ ਕਿ ਇਹ ਇਹ ਮਨੁੱਖ ਵੀ ਸੰਸਾਰੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਚਨ ਹੈ, ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਲੋਗਣ ਸਿਉ ਮੇਰਾ ਠਾਠਾ ਬਾਗਾ, ਲੋਕਾਂ ਦੇ ਨਾਲ ਹਾਸਾ ਠੱਠਾ ਗੱਲਬਾਤ ਉਵੇਂ ਜਿਵੇਂ ਵਿਚਰਦੇ ਨੇ, ਪਰ ਅੰਦਰੋਂ ਉਹਨਾਂ ਦੀ ਸੁਰਤ ਜਿਹੜੀ ਹੈ ਉਹ ਅਕਾਲ ਪੁਰਖ ਦੇ ਵਿੱਚ ਅਭੇਦ ਹੋ ਚੁੱਕੀ ਹੈ। ਅੰਦਰੋਂ ਪਰਮੇਸ਼ਰ ਦੇ ਵਿੱਚ ਅਭੇਦ ਨੇ, ਪਰਮਾਤਮਾ ਵਿੱਚ ਇੱਕਮਿਕ ਹੋ ਚੁੱਕੇ ਨੇ, ਪਰ ਸੰਸਾਰ ਤੇ ਲੋਗਾਚਾਰੀ ਦੇ ਵਿੱਚ ਲੋਕਾਂ ਵਾਂਗ ਵਿਚਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਲੋਗਣ ਮੈਂ ਲੋਗਾਚਾਰ ਗੁਰਮੁਖ ਏਕੰਕਾਰ, ਗੁਰੂ ਦੀ ਸ਼ਰਨ ਵਿੱਚ ਆ ਕੇ ਜਿਹੜਾ ਏਕੰਕਾਰ ਦੇ ਨਾਲ ਜੁੜ ਜਾਂਦਾ ਹੈ, ਇੱਕ ਅਕਾਲ ਪੁਰਖ ਦੇ ਨਾਮ ਨਾਲ ਜੁੜ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਸੰਸਾਰੀ ਲੋਕਾਂ ਵਿੱਚ ਵਿਚਰਦਿਆਂ ਉਹ ਲੋਕਾਚਾਰੀ ਦੇ ਵੱਖਰੇ ਵੱਖਰੇ ਰੰਗਾਂ ਦੇ ਵਿੱਚ ਵਿਚਰਦਾ ਹੈ, ਪਰ ਉਹਦੇ ਅੰਦਰ ਇੱਕ ਨਿਰੰਕਾਰ ਦਾ ਨਾਮ ਦਾ ਰੰਗ ਚੜ੍ਹਿਆ ਹੁੰਦਾ ਹੈ।
ਅੰਦਰੋਂ ਉਹਦੀ ਸੁਰਤ ਪਰਮੇਸ਼ਰ ਨਾਲ ਜੁੜੀ ਹੁੰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਸੁਰਤ, ਉਹਦੀ ਸੁਰਤ ਸ਼ਬਦ ਦੇ ਵਿੱਚ ਅਭੇਦ ਹੋ ਜਾਂਦੀ ਹੈ। ਉਨ ਮਨ ਉਨ ਮਾਨੀਐ, ਤੇ ਉੱਚੀ ਆਤਮਿਕ ਅਵਸਥਾ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਉਹ ਅਗੰਮੀ ਰਸ ਨੂੰ ਮਾਣਦਾ ਹੈ। ਅੰਦਰੋਂ ਉਹ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਿਆ ਹੋਇਆ ਆਨੰਦਮਈ ਜੀਵਨ ਬਤੀਤ ਕਰਦਾ ਹੈ। ਬਾਹਰੋਂ ਵੱਖ-ਵੱਖ ਲੋਕਾਂ ਦੇ ਨਾਲ ਵਿਚਰਦਾ ਹੈ, ਸੰਸਾਰ ਦੇ ਵਿੱਚ ਸਭ ਕੁਝ ਵਿਚਰਦਿਆਂ, ਕੰਮਕਾਰ ਕਰਦਿਆਂ, ਲੋਕਾਂ ਦੇ ਵਿੱਚ ਹੱਸਦਾ ਖੇਡਦਾ ਸਭ ਕੁਝ ਕਰਦਾ ਹੈ, ਪਰ ਅੰਦਰੋਂ ਉਹਦੀ ਸੁਰਤ ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਭਾਈ ਗੁਰਦਾਸ ਜੀ ਕਹਿੰਦੇ ਉੱਥੇ ਅਗੰਮੀ ਰਸ ਨੂੰ ਮਾਣਨ ਦਾ ਸੁੱਖ ਪ੍ਰਾਪਤ ਕਰਦਾ ਹੈ। ਇਸ ਕਵਿਤ ਵਿੱਚ ਭਾਈ ਗੁਰਦਾਸ ਜੀ ਨੇ ਇਹ ਗੱਲ ਸਮਝਾਉਣ ਦਾ ਯਤਨ ਕੀਤਾ ਕਿ ਅਸੀਂ ਲੋਕ ਬਾਹਰੀ ਤੌਰ ਤੇ ਕਿਸੇ ਦਾ ਪਹਿਰਾਵਾ, ਰੂਪ ਰੰਗ ਜਾਂ ਉਹਦਾ ਸੰਸਾਰ ਤੇ ਵਿਚਰਨਾ ਵੇਖ ਕੇ ਕਹਿ ਦਿੰਦੇ ਹਾਂ ਕਿ ਇਹ ਬੰਦਾ ਵੀ ਆਮ ਸੰਸਾਰੀ ਹੈ, ਪਰ ਉਹਦੇ ਅੰਦਰ ਦੀ ਅਵਸਥਾ ਨੂੰ ਕੇਵਲ ਉਹ ਜਾਣਦਾ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਉਹਦੇ ਬਾਰੇ ਕੇਵਲ ਉਹ ਆਪ ਹੀ ਜਾਣਦਾ, ਜਾਂ ਏਵਡ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੈ ਸੋਏ, ਜਾਂ ਫਿਰ ਉਸ ਅਵਸਥਾ ਵਿੱਚ ਵਿਚਰ ਰਿਹਾ ਬੰਦਾ ਉਹਦੇ ਬਾਰੇ ਜਾਣ ਸਕਦਾ ਕਿ ਉਹ ਕਿੱਡੀ ਉੱਚੀ ਆਤਮਿਕ ਅਵਸਥਾ ਵਿੱਚ ਹੈ। ਸੋ ਇਹ ਕਵਿਤ ਜਿਹੜਾ ਇਹਦੇ ਵਿੱਚ ਭਾਈ ਗੁਰਦਾਸ ਜੀ ਨੇ ਗੁਰਸਿੱਖ ਦੀ ਉੱਚੀ ਆਤਮਿਕ ਅਵਸਥਾ ਦਾ ਜ਼ਿਕਰ ਕੀਤਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।